ਖੋਟੇ ਸਿੱਕੇ ਆ ਬੇਬੇ ਬਾਪੂ ਦੇ, ਅਸੀਂ ਵੀ ਚੱਲ ਜਾਂਗੇ 1ਦਿਨ, ਕੋਈ ਗੱਲ ਨਹੀਂ, ਟਾਈਮ ਆਉਣ ਦਿਓ ਜੀ। ਤੇ ਇਸੇ ਗੱਲ ਦੀ ਸ਼ੁਰੂਆਤ ਨਾਲ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਸੀਗੇ। ਮਾਰਨਿੰਗ ਟਾਈਮ ਸੀਗਾ, ਤਰੀਕ ਸੀਗੀ ਜੀ ਅੱਜ 6 ਜੁਲਾਈ 2025। ਤੇ ਇੱਧਰ ਆਪਣੀਆਂ ਚਿੜੀਆਂ ਸੀਗੀਆਂ, ਚਹਿਕ ਮਹਿਕ ਰਹੀਆਂ ਸੀਗੀਆਂ, ਰੌਣਕ ਲਾ ਦਿੰਦੀਆਂ ਨੇ ਜੀ ਸਵੇਰੇ ਸਵੇਰੇ। ਤੇ ਆਪਾਂ ਦੇਖ ਰਹੇ ਸੀ ਅਮਰੂਦ, ਤੇ ਇੱਧਰ ਦੇਖਣ ਆਏ ਸੀਗੇ ਆਪਾਂ ਆਪਣੀ ਸਬਜ਼ੀ ਵੀ ਕੁਝ ਲੱਗਿਆ ਕਿ ਨਹੀਂ ਹੈਗਾ। ਬਟ ਇਸ ਵਾਰ ਨਾ ਥੋੜ੍ਹਾ ਜਿਹਾ ਮੀਂਹ ਜ਼ਿਆਦਾ ਪੈ ਗਿਆ ਤੇ ਉਹਦੇ ਕਰਕੇ ਬੱਲਾਂ ਕਾਫੀ ਜ਼ਿਆਦਾ ਵੱਧ ਗਈਆਂ ਤੇ ਤੋਰੀਆਂ ਸੀਗੀਆਂ, ਕੱਦੂ ਘੱਟ ਲੱਗੇ ਨੇਗੇ। ਤੇ ਇੱਧਰ ਹੁਣ ਆਪਣੀਆਂ ਅੱਲਾਂ ਸੀਗੀਆਂ ਲੱਗਣੀਆਂ ਸਟਾਰਟ ਹੋ ਗਈਆਂ, ਦੇਖਦੇ ਨੇ ਵੀ ਕਿੰਨੀਆਂ ਕੁ ਵੱਧਦੀਆਂ ਨੇ ਇਹ। ਸੋ ਸਾਡੇ ਵਲੌਗ ਨਾਲ ਜੁੜੇ ਰਹੋ ਜੀ, ਤੇ ਜੇਕਰ ਸਾਡੇ ਵਲੌਗ ਤੇ ਕੋਈ ਭੈਣ ਭਾਈ ਨਵੇਂ ਨੇ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਪਲੀਜ਼ ਵੀਡੀਓ ਨੂੰ। ਤੇ ਲਓ ਜੀ, ਇੱਧਰ ਸੀਗੇ ਆਪਣੇ ਦੂਸਰੇ ਬੂਟਾ ਸੀਗਾ ਇਹ ਅਮਰੂਦਾਂ ਦਾ, ਛੋਟੇ ਅਮਰੂਦ ਸੀਗੇ ਇਹਦੇ ਤੇ ਲੱਗੇ ਹੋਏ। ਤੇ ਆਪਣੀਆਂ ਮਿਰਚਾਂ ਨੇ ਇਸ ਵਾਰ ਫਲ ਬਹੁਤ ਚੱਕਿਆ ਸੀਗਾ। ਇਹਦਾ ਇਹੀ ਕਾਰਨ ਹੈਗਾ ਜੀ ਵੀ ਇਹਦੇ ਥੱਲੇ ਨਾ ਵੀ ਗੰਡੋਇਆਂ ਦੀ ਖਾਦ ਹੈ ਜੀ ਸਾਡੇ, ਤੇ ਜਿਹੜੀ ਗੰਡੋਇਆਂ ਦੀ ਖਾਦ ਹੁੰਦੀ ਆ ਉਹ ਬੈਸਟ ਹੁੰਦੀ ਹੈਗੀ, ਸਾਰੀਆਂ ਚੀਜ਼ਾਂ ਤੋਂ ਬੈਸਟ ਹੁੰਦੀ ਹੈਗੀ ਉਹ। ਤੇ ਤਾਂ ਕਰਕੇ ਨਾ ਸਾਡੇ ਮਿਰਚਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਹਰ ਇੱਕ ਵਾਰ ਹਰ ਇੱਕ ਸਾਲ ਇਹੀ ਮਿਰਚਾਂ ਲੱਗਦੀਆਂ ਨੇ ਤੇ ਐਵੇਂ ਹੀ ਲੱਗਦੀਆਂ ਨੇ। ਤੇ ਇੱਥੋਂ ਆਪਾਂ ਲਾਲ ਮਿਰਚਾਂ ਹੁੰਦੀਆਂ ਜਿਹੜੇ ਘਰ ਲਈ ਸੁਕਾਉਂਦੇ ਆ ਜੀ। ਤੇ ਇੱਧਰ ਆਪਣੇ ਪੱਕੇ ਪਏ ਸੀਗੇ ਰਾਏ, ਤੇ ਆਪਾਂ ਰਾਏ ਤੋੜ ਲੈਂਦੇ ਆਂਗੇ, ਦੇਖਦੇ ਆਂਗੇ ਕਿੰਨੇ ਕੁ ਰਾਏ ਲਹਿੰਦੇ ਨੇਗੇ ਆਪਣੇ। ਤੇ ਆਪਾਂ ਕਰਦੇ ਹਾਂ ਜੀ ਕੋਸ਼ਿਸ਼। ਇੱਧਰ ਦੇਖੋ ਹੋਰ ਲੱਗੇ ਪਏ ਸੀਗੇ ਛੋਟੇ ਛੋਟੇ ਰਾਇਆਂ ਦੀਆਂ ਬੱਲਾਂ, ਇਹ ਆਪਣੇ ਆਪ ਉੱਗੀਆਂ ਨੇ ਜੀ, ਅਸੀਂ ਇਹ ਲਗਾਈਆਂ ਨਹੀਂ ਸੀਗੀਆਂ। ਤੇ ਕਈ ਵਾਰੀ ਆਪਾਂ ਐਂ ਹੁੰਦਾ ਨਾ, ਪਾਣੀ ਹੁੰਦਾ ਗਾ, ਉਹ ਆਪਾਂ ਧੋ ਕੇ ਤੇ ਕੋਈ ਆਹ ਜਿਵੇਂ ਚਟਣੀ ਕੁੰਡਾ ਵਗੈਰਾ ਧੋਨੇ ਆ ਜਾਂ ਕੋਈ ਹੋਰ ਜਾਂ ਛਿਲਕੇ ਵਗੈਰਾ ਹੁੰਦੇ ਨੇਗੇ, ਤੇ ਉਹ ਆਪਾਂ ਸਿੱਟ ਦਿੰਦੇ ਆ ਇਹਦੇ ਵਿੱਚ, ਤੇ ਇੱਕ ਖਾਦ ਤਿਆਰ ਹੋ ਜਾਂਦੀ ਹੈ। ਤੇ ਉੱਥੋਂ ਹੀ ਇਹ ਬੱਲਾਂ ਜਿਹੜੀਆਂ ਸਟਾਰਟ ਹੋ ਗਈਆਂ। ਤੇ ਇੱਧਰ ਹਰੀਆਂ ਤੇ ਲਾਲ ਮਿਰਚਾਂ ਸੀਗੀਆਂ ਆਪਣੀਆਂ, ਵਧੀਆ ਸੋਹਣੀਆਂ ਸੋਹਣੀਆਂ ਲੱਗੀਆਂ ਪਈਆਂ ਸੀਗੀਆਂ। ਤੇ ਦੇਖੋ ਤੁਸੀਂ ਜੀ, ਬੱਲਾਂ ਆਪਣੀਆਂ ਬਹੁਤ ਸੋਹਣੀਆਂ ਗਰੋ ਕਰ ਗਈਆਂ, ਮੀਂਹ ਪੈਣ ਦੇ ਕਰਕੇ ਹੋਰ ਵੀ ਗਰੋ ਹੋ ਗਈਆਂ। ਤੇ ਇੱਧਰਲੀ ਸਾਈਡ ਆਪਾਂ ਲਗਾਈਆਂ ਸੀ ਤਾਰਾਂ, ਤੇ ਇੱਧਰ ਸੀਗੀਆਂ ਆਪਣੀਆਂ ਭਿੰਡੀਆਂ ਜੀ, ਤਾਰਾਂ ਦੇ ਉੱਪਰ ਆਪਾਂ ਬੱਲਾਂ ਚੜਾਵਾਂਗੇ। ਤੇ ਇਹ ਸੀਗਾ ਜੀ ਆਪਣਾ ਅੰਜੀਰ ਦਾ ਬੂਟਾ, ਤੇ ਅੰਜੀਰ ਦੇਖੋ ਬਿਲਕੁਲ ਪੱਕਣ ਲਈ ਤਿਆਰ ਹੈ, ਬਿਲਕੁਲ ਛੋਟਾ ਜਿਹਾ ਬੂਟਾ ਹੈਗਾ ਇਹ, ਮੈਂ ਪਹਿਲਾਂ ਵੀ ਕਾਫੀ ਵੀਡੀਓ ਦੇ ਵਿੱਚ ਦਿਖਾਇਆ ਹੈਗਾ। ਤੇ ਆਪਾਂ ਨੂੰ ਰਾਏ ਸੀਗੇ ਤਿੰਨ ਚਾਰ ਇੱਥੇ ਹੈਗੇ ਸੀ। ਤੇ ਇੱਧਰ ਆਪਣੀਆਂ ਅੰਜੀਰਾਂ ਨੇ। ਹੁਣ ਨਾ ਇੱਕ ਚੀਜ਼ ਇਹ ਹੈ ਜੀ, ਜਦੋਂ ਇਹ ਪੱਕਣ ਲਈ ਸਟਾਰਟ ਹੋ ਜਾਂਦੀਆਂ ਨੇ ਨਾ, ਤੇ ਇਹ ਆਪਣੇ ਆਪ ਨਾ ਓਪਨ ਹੋ ਜਾਂਦੀਆਂ ਨੇ, ਮਤਲਬ ਟੁੱਟ ਜੇ ਜਾਂਦੀਆਂ ਨੇ ਵਿਚਾਲੋਂ। ਤੇ ਇੱਧਰ ਆਪਾਂ ਕਰ ਲਈ ਸੀਗੀ ਜੀ ਖਾਣੇ ਦੀ ਤਿਆਰੀ, ਆਪਾਂ ਬਣਾਵਾਂਗੇ ਅੱਜ ਆਲੂ ਚੌਲੇ ਸਵੇਰੇ ਮਾਰਨਿੰਗ ਟਾਈਮ। ਤੇ ਸਾਹਿਬ ਦੇਖ ਰਿਹਾ ਸੀਗਾ ਆਪਣੇ ਕਾਰਟੂਨ, ਸਵੇਰੇ ਲੱਗ ਜਾਂਦਾ ਗਾ ਕਿਉਂਕਿ ਅੱਜ ਸੰਡੇ ਸੀ ਜੀ। ਤੇ ਲਓ ਖਾਣਾ ਪਾਣੀ ਆਪਾਂ ਖਾ ਲਿਆ ਸੀਗਾ, ਤੇ ਹੁਣ ਆਪਾਂ ਚੱਲਦੇ ਸੀ ਮਾਰਕੀਟ। ਤੇ ਮੈਂ ਆਪਣਾ ਸੂਟ ਸੀਗਾ ਪ੍ਰੈਸ ਕਰ ਰਹੀ ਸੀਗੀ, ਤੇ ਇਹ ਵਾਲਾ ਸੂਟ ਜੀ ਮੇਰਾ ਬਹੁਤ ਮੈਨੂੰ ਪਿਆਰਾ ਲੱਗਦਾ ਗਾ, ਇਹਦਾ ਕਲਰ ਵੀ ਬਹੁਤ ਪਿਆਰਾ ਗਾ, ਤੇ ਇਹ ਆਪਾਂ ਡਿਜ਼ਾਈਨ ਕੀਤਾ ਸੀਗਾ। ਚਲੋ ਜੀ ਲੈ ਤਾਂ ਚੱਲਦੇ ਹਾਂ ਤੁਹਾਨੂੰ ਸ਼ਹਿਰ। ਤੇ ਇੱਧਰ ਦੇਖੋ ਜੀ ਮੂੰਗੀ ਸੀਗੀ, ਕੁਝ ਤਾਂ ਪਾਣੀ ਦਾ ਕਰਕੇ ਮੱਚ ਗਈ, ਤੇ ਇਹ ਸ਼ਾਇਦ ਸਪਰੇਅ ਕੀਤੀ ਹੋਈ ਹੈਗੀ ਤਾਂ ਜੋ ਮੂੰਗੀ ਨੂੰ ਤੋੜਿਆ ਜਾ ਸਕੇ। ਤੇ ਇੱਧਰ ਸੀਗੇ ਆਪਣੇ ਹਰੇ ਭਰੇ ਖੇਤ, ਤੇ ਆਪਾਂ ਜਾ ਰਹੇ ਸੀਗੇ ਮਾਰਕੀਟ। ਬਹੁਤ ਸੋਹਣਾ ਮੌਸਮ, ਬਹੁਤ ਸੋਹਣਾ ਹੋਇਆ ਪਿਆ ਸੀ, ਬਿਲਕੁਲ ਵੀ ਧੁੱਪ ਹੈ ਨਹੀਂ ਸੀਗੀ ਤੇ ਬਿਲਕੁਲ ਵੀ ਗਰਮੀ ਹੈ ਨਹੀਂ ਸੀਗੀ, ਬੱਦਲਵਾਈ ਹੋ ਰਹੀ ਸੀਗੀ, ਤਾਂ ਕਰਕੇ ਹਵਾ ਵੀ ਚੱਲ ਰਹੀ ਸੀਗੀ ਠੰਡੀ ਠੰਡੀ। ਤੇ ਝੋਨਾ ਵਗੈਰਾ ਤੁਸੀਂ ਦੇਖੋ ਲੱਗਿਆ ਪਿਆ ਹੈ ਜੀ ਖੇਤਾਂ ਦੇ ਵਿੱਚ। ਤੇ ਇਸ ਟਾਈਮ ਬੱਦਲਵਾਈ ਬਹੁਤ ਜ਼ਿਆਦਾ ਹੋ ਗਈ ਸੀਗੀ, ਤੇ ਦੇਖਦੇ ਹਾਂ ਕਿਤੇ ਮੀਂਹ ਨਾ ਆ ਜਾਵੇ। ਤੇ ਲਓ ਜੀ ਆਪਾਂ ਪਹੁੰਚ ਗਏ ਮਾਰਕੀਟ। ਇੱਥੇ ਆਪਾਂ ਪਹਿਲਾਂ ਦੇਖਦੇ ਸੀਗੇ ਜੀ ਬੈਗ, ਬੇਟੇ ਲਈ ਬੈਗ ਲੈਣਾ ਸੀਗਾ ਆਪਾਂ, ਸਕੂਲ ਬੈਗ, ਕਿਉਂਕਿ ਇਹਦਾ ਪਹਿਲਾਂ ਵਾਲਾ ਬੈਗ ਸੀਗਾ ਥੋੜ੍ਹਾ ਜਿਹਾ ਨਾ ਫਟ ਗਿਆ ਸੀਗਾ ਤੇ ਉੱਥੋਂ ਸਿਲਾਈ ਨਹੀਂ ਹੋ ਰਿਹਾ ਸੀਗਾ, ਤਾਂ ਸੋਚਿਆ ਜੀ ਨਵਾਂ ਲੈ ਲਈਏ ਬੈਗ। ਤੇ ਦੇਖੋ ਇੱਧਰ ਆਪਾਂ ਇਸ ਤੋਂ ਬਾਅਦ ਆ ਗਏ ਸੀਗੇ ਜੀ ਭਾਂਡਿਆਂ ਵਾਲੀ ਸ਼ਾਪ 'ਤੇ, ਤੇ ਇੱਧਰ ਆਪਾਂ ਇਹਦੇ ਲਈ ਲੈਣਾ ਸੀਗਾ ਟਿਫਨ। ਤੇ ਇਸ ਤੋਂ ਬਾਅਦ ਚੱਲ ਗਏ ਸੀਗੇ ਆਪਾਂ ਸੂਟਾਂ ਵਾਲੀ ਸ਼ਾਪ 'ਤੇ, ਤੇ ਇੱਥੋਂ ਲਿਆ ਸੀਗਾ ਜੀ ਆਪਾਂ ਕਢਾਈ ਲਈ ਗੁੱਟੀਆਂ ਲਈਆਂ ਸੀਗੀਆਂ, ਆਪਾਂ ਕਢਾਈ ਕਰਾਂਗੇ ਸੂਟ ਦੇ ਉੱਪਰ। ਤੇ ਇਸ ਤੋਂ ਬਾਅਦ ਆ ਗਏ ਸੀਗੇ ਆਉਂਦੇ ਹੋਏ ਆਪਾਂ ਆਈਸਕ੍ਰੀਮ ਵਾਲੀ ਸ਼ਾਪ 'ਤੇ, ਤੇ ਇੱਥੋਂ ਚਾਰ ਪੰਜ ਆਪਾਂ ਆਈਸਕ੍ਰੀਮ ਖਰੀਦੀਆਂ ਤੇ ਹੋਰ ਮਤਲਬ ਜੂਸ ਵਗੈਰਾ ਵੀ ਖਰੀਦਿਆ ਸੀਗਾ। ਤੇ ਲਓ ਜੀ ਆਪਾਂ ਇੰਨੀ ਕੁ ਸ਼ਾਪਿੰਗ ਕਰਕੇ ਚੱਲ ਪਏ ਸੀਗੇ ਘਰ ਨੂੰ। ਤੇ ਇਹ ਆ ਗਈ ਜੀ HML ਆਪਣੀ ਰਿਫਾਈਨਰੀ ਰੋਡ, ਤੇ ਉੱਥੋਂ ਆ ਜੀ ਆਪਣਾ ਪਿੰਡ। ਤੇ ਇਧਰਲੀ ਸਾਈਡ ਆ ਜੀ ਸਾਰੀਆਂ ਬਿਲਡਿੰਗਾਂ ਬਣੀਆਂ ਹੋਈਆਂ HML ਦੀਆਂ। ਤੇ ਇੱਥੇ ਜੀ ਆਪਣੇ ਸਾਹਿਬ ਸੀਗੇ, ਉਹਨਾਂ ਨੇ ਵੀ ਡਿਊਟੀ ਕਰੀ ਸੀਗੀ ਇਹ ਬਿਲਡਿੰਗਾਂ ਦੇ ਟਾਈਮ। ਤੇ ਲਓ ਜੀ ਇੱਧਰਲੀ ਸਾਈਡ, ਦੂਸਰੀ ਸਾਈਡ ਚੱਠੇ ਨੂੰ ਰਸਤਾ ਸੀਗਾ, ਇੱਧਰਲੀ ਸਾਈਡ ਆਪਣੇ ਪਿੰਡ ਨੂੰ ਸੀਗਾ। ਤੇ ਲਓ ਜੀ ਸਾਹਿਬ ਨੇ ਪਾ ਲਈਆਂ ਸੀਗੀਆਂ ਬੁੱਕਸ ਬੈਗ ਦੇ ਵਿੱਚ। ਤੇ ਆਪਾਂ ਲੈ ਕੇ ਆਏ ਸੀਗੇ ਇਹ ਨੇਲ ਪੇਂਟ, ਬਹੁਤ ਪਿਆਰਾ ਕਲਰ ਲੱਗਿਆ ਮੈਨੂੰ ਬਹੁਤ ਹੀ ਜ਼ਿਆਦਾ। ਥੋੜ੍ਹਾ ਜਿਹਾ ਨਾ ਲਾਈਟ ਬਲੂ ਜਿਹਾ ਹੁੰਦਾ ਜਿਵੇਂ, ਬਿਲਕੁਲ ਜਮੀ ਹੋਰ ਹੋਰ ਜਿਹਾ ਕਲਰ ਸੀਗਾ ਇਹ, ਸੀ ਗ੍ਰੀਨ ਜਿਹਾ ਹੁੰਦਾ ਜਿਵੇਂ। ਤੇ 809 ਨੰਬਰ ਸੀਗਾ ਇਹਦਾ ਕੋਡ, ਬਲੂ ਹੈਵਨ ਦੀ ਹੈ ਜੀ ਇਹ। ਤੇ ਇਹ ਵਾਲੀਆਂ ਲਿਆਂਦੀਆਂ ਸੀ ਆਪਾਂ ਗੁੱਟੀਆਂ। ਤੇ ਇਹ ਇੱਕ ਮੇਰੀ ਸਟੂਡੈਂਟ ਹੈ ਜੀ ਬਹੁਤ ਇੰਟੈਲੀਜੈਂਟ, ਤੇ ਉਹਦੇ ਲਈ ਮੈਂ ਲੈ ਕੇ ਆਈ ਸੀਗੀ ਜੀ ਸੂਈਆਂ, ਮੈਨੂੰ ਬਹੁਤ ਸੋਹਣੀਆਂ ਲੱਗੀ। ਤੇ ਇਹ ਲਿਆਈ ਸੀ ਆਪਾਂ ਸਨਸਕਰੀਮ ਪਪਾਇਆ ਦੀ ਜੀ SPF 50, ਤੇ ਬਹੁਤ ਵਧੀਆ ਰਿਜ਼ਲਟ ਹੈਗਾ ਇਹਦਾ। ਤੇ ਇੱਕ ਲੈ ਕੇ ਆਏ ਸੀ ਜੀ ਆਪਾਂ ਬੁਕਰਮ। ਇਹ ਸੀਗੀ ਜੀ ਆਪਣੀ ਮਿਨੀ ਜੀ ਸ਼ਾਪਿੰਗ। ਤੇ ਮਾਰਸ਼ਲ ਦਾ ਇਹਨੂੰ ਲਿਆਤਾ ਸੀਗਾ ਜੀ ਆਪਾਂ ਟਿਫਨ ਬਾਕਸ। ਤੇ ਇੱਧਰ ਆਪਣੇ ਆ ਗਏ ਸੀਗੇ ਸ਼ਾਮ ਨੂੰ ਸਟੂਡੈਂਟ, ਪੜ੍ਹਾਈ ਕਰ ਰਹੇ ਸੀ। ਇੱਧਰ ਦੇਖੋ ਸਾਹਿਬ ਦੀਆਂ ਪੜ੍ਹਾਈਆਂ ਹੋ ਰਹੀਆਂ ਟਰੈਕਟਰ ਉੱਪਰ ਬੈਠ ਕੇ। ਸੋ ਚੱਲ ਗਏ ਜੀ ਆਪਾਂ ਇਹਦੇ ਨਾਲ ਮੈਡਮ ਨਾਲ ਗੇੜਾ ਲਾ ਕੇ ਆਉਂਦੇ ਆਂਗੇ ਬਾਹਰ ਤੱਕ, ਤੇ ਦਿਖਾਉਂਦੇ ਹਾਂ ਤੁਹਾਨੂੰ ਫਿਰ ਦਾ ਵੈਦਰ ਵੀ ਕਿਵੇਂ ਦਾ ਰਿਹਾ। ਤੇ ਆਪਾਂ ਤੋੜ ਕੇ ਲਿਆਉਂਦੇ ਹਾਂ ਜੀ ਭਿੰਡੀਆਂ, ਕਿਉਂਕਿ ਭਿੰਡੀਆਂ ਬਹੁਤ ਸੋਹਣੀਆਂ ਹੋ ਰਹੀਆਂ ਸੀਗੀਆਂ ਆਪਣੀਆਂ, ਤੇ ਉਹ ਆਪਾਂ ਤੋੜ ਲੈਂਦੇ ਆਂਗੇ। ਤੇ ਆਪਾਂ ਅੱਜ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਵੇਂ ਬਣੂਗੀ ਜਾਂ ਕਿਵੇਂ ਆਪਾਂ ਕਿਸ ਤਰੀਕੇ ਨਾਲ ਬਣਾਵਾਂਗੇ ਅੱਜ। ਬਸ ਆਪਾਂ ਨੂੰ ਇੰਨੀਆਂ ਕੁ ਹੀ ਭਿੰਡੀਆਂ ਮਿਲੀਆਂ ਸੀ ਜੀ, ਤੇ ਆਪਾਂ ਤੋੜ ਲਈਆਂ ਸੀ। ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਕਾਫੀ ਸਾਰੇ ਪਿਆਜ਼, ਹਰੀ ਮਿਰਚ। ਤੇ ਲਓ ਜੀ ਇਹਨਾਂ ਨੂੰ ਆਪਾਂ ਕੱਟ ਲਿਆ ਸੀਗਾ ਧੋ ਕੇ, ਤੇ ਆਪਣਾ ਦੁੱਧ ਵੀ ਆ ਗਿਆ ਸੀਗਾ, ਤੇ ਇਹਨੂੰ ਆਪਾਂ ਗਰਮ ਹੋਣ ਲਈ ਰੱਖ ਦਿਆਂਗੇ। ਤੇ ਲਓ ਜੀ ਆਪਾਂ ਬਣਾ ਲੈਂਦੇ ਆਂਗੇ ਭਿੰਡੀਆਂ ਦੀ ਸਬਜ਼ੀ। ਤੇ ਬੋਟੀਆਂ ਵਗੈਰਾ ਆਪਾਂ ਧੋਤੀਆਂ ਸੀ, ਵਾਸ਼ ਕਰਤੀਆਂ ਸੀਗੀਆਂ, ਭਾਂਡੇ ਵਗੈਰਾ ਸਾਰੇ ਵਾਸ਼ ਕਰਤੇ ਸੀਗੇ। ਤੇ ਹੁਣ ਕਰ ਲਈਏ ਜੀ ਆਪਾਂ ਸਬਜ਼ੀ ਦੀ ਤਿਆਰੀ। ਤੇ ਗਰਮ ਕੜਾਹੀ ਸੀ ਤੇ ਵਿੱਚ ਪਾਤਾ ਸੀ ਜੀ ਆਪਾਂ ਤੇਲ, ਤੇ ਵਿੱਚ ਪਾਤਾ ਸੀ ਆਪਾਂ ਜੀਰਾ ਤੇ ਪਿਆਜ਼ ਤੇ ਹਰੀਆਂ ਮਿਰਚਾਂ। ਇਹਨਾਂ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਜੀ ਆਪਾਂ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਭਿੰਡੀਆਂ। ਤੇ ਭਿੰਡੀਆਂ ਤੇ ਹਰੀਆਂ ਮਿਰਚਾਂ ਮੈਂ ਇਕੱਠੀਆਂ ਹੀ ਪਾਤੀਆਂ ਸੀ। ਇਹਦੇ ਨਾਲ ਇੱਕ ਇਹ ਤਲੀਆਂ ਵੀ ਜਾਂਦੀਆਂ ਨੇ, ਅਚਾਰ ਟਾਈਪ ਬਣ ਜਾਂਦੀਆਂ ਨੇ। ਤੇ ਜਿਹੜੇ ਸਵੇਰੇ ਆਪਾਂ ਰਾਏ ਤੋੜੇ ਸੀਗੇ ਤੇ ਉਹ ਆਪਾਂ ਇਹ ਸਬਜ਼ੀ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹਦੇ ਨਾਲ ਸਬਜ਼ੀ ਦਾ ਫਲੇਵਰ ਆ ਬਹੁਤ ਜ਼ਿਆਦਾ ਵਧੀਆ ਆਉਂਦਾ, ਖੱਟਾ ਮਿੱਠਾ ਫਲੇਵਰ ਆਉਂਦਾ ਹੈਗਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਲਓ ਜੀ ਆਪਣੀ ਸਬਜ਼ੀ ਸੀਗੀ ਜੀ ਬਣ ਜੂਗੀ ਹੁਣ, ਤੇ ਬਣ ਕੇ ਹੋ ਗਈ ਸੀਗੀ ਰੈਡੀ। ਤੇ ਆਪਾਂ ਇਹਦੇ ਵਿੱਚ ਪਾ ਦਾਂਗੇ ਮਸਾਲੇ ਜਿੰਨੇ ਵੀ ਆਪਾਂ ਐਡ ਕਰ ਦਿਆਂਗੇ, ਤੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ। ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਪਲੀਜ਼ ਟਰਾਈ ਜ਼ਰੂਰ ਕਰਿਓ। ਤੇ ਬਾਕੀ ਸਾਡਾ ਵਲੋਗ ਕਿਵੇਂ ਦਾ ਲੱਗਿਆ ਜੀ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸਾਨੂੰ ਜ਼ਰੂਰ ਦੱਸਿਓ ਤੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰ ਦਿਓ।
ਤੇ ਬਣ ਗਈ ਸੀਗੀ ਜੀ ਆਪਣੀ ਸਬਜ਼ੀ, ਰੈਡੀ ਹੋ ਗਈ ਸੀ। ਦੇਖੋ ਤੁਸੀਂ ਇਹਦੀ ਲੁੱਕ, ਬਸ ਜਿੰਨੀ ਕੁ ਆਪਾਂ ਨੂੰ ਚਾਹੀਦੀ ਸੀ, ਕਿਉਂਕਿ ਸਾਹਬ ਚੱਲ ਗਏ ਸੀਗੇ ਡਿਊਟੀ ਤੇ ਮੈਂ ਤੇ Yaadveer ਹੀ ਸੀਗੇ ਘਰ। ਤੇ ਮਿਲਦੇ ਹਾਂ ਜੀ ਆਪਾਂ ਅਗਲੇ ਬਲੌਗ ਦੇ ਵਿੱਚ, ਅੱਜ ਤੱਕ ਲੈਣਾ ਲਈ ਬਾਏ ਬਾਏ।